ਬੱਚੇ, ਭੈਣ ਜੀ, ਅੱਜ ਇਹਨੂੰ ਮਿਲੇ, ਕਿਉਂਕਿ ਇਹ ਇਹੋ ਜਿਹਾ ਸਮਾਂ ਹੈ, ਲੋਹੜੀ, ਤੀਆਂ, ਜੋ ਬੇਟਾ ਸਾਰਿਆਂ ਨੂੰ ਖੁਸ਼ੀਆਂ ਵੰਡਣ ਦੀ ਕੋਸ਼ਿਸ਼ ਕਰਦਾ ਹੈ ਇੱਥੇ ਆ ਕੇ, ਕਿਉਂਕਿ ਨਾਨਕ ਦੁਖੀਆ ਸਭ ਸੰਸਾਰ, ਕਿਸੇ ਨੂੰ ਕੋਈ, ਕਿਸੇ ਨੂੰ ਕੋਈ ਕਹਾਣੀ ਚੱਲਦੀ ਰਹਿੰਦੀ ਹੈ, ਪਰ ਅਜਿਹੇ ਮੌਕਿਆਂ ਤੇ ਆ ਕੇ ਥੋੜ੍ਹਾ ਜਿਹਾ ਦਰਦ ਤੋਂ ਪਰੇ ਹੋ ਕੇ, ਦਰਦ ਪਰੇ ਕਰਨ ਵਾਲੇ ਤਾਂ ਨਹੀਂ ਹੈਗੇ, ਪਰ ਫੇਰ ਵੀ ਇੱਥੇ ਆ ਕੇ ਥੋੜ੍ਹਾ ਜਿਹਾ ਸਕੂਨ ਮਿਲਦਾ ਹੈ। ਬੱਚਾ ਬਹੁਤ ਕੋਸ਼ਿਸ਼ ਕਰ ਰਿਹਾ ਹੈ, ਜਿਵੇਂ ਅਲੋਪ ਹੋ ਰਹੀਆਂ ਤੀਆਂ ਮੈਂ ਬਹੁਤ ਸਮੇਂ ਤੋਂ ਦੇਖਦੀ ਆ ਰਹੀ ਸੀ, ਪਰ ਹੁਣ ਮੈਂ ਇਹਦੇ ਨਾਲ ਦਿਲ ਤੋਂ ਜੁੜੀ ਹੋਈ ਹਾਂ, ਮੇਰਾ ਪਰਿਵਾਰ ਸਾਰਾ। ਇਹ ਸਾਨੂੰ ਦਰਦ ਚੋਂ ਕੱਢਣ ਦੀ ਕੋਸ਼ਿਸ਼ ਕਰਦਾ ਹੈ। ਪਰਮਾਤਮਾ ਇਹਨੂੰ ਚੜ੍ਹਦੀ ਕਲਾ ਬਖਸ਼ੇ ਤੇ ਐਸੇ ਤਰ੍ਹਾਂ ਇਹਦੇ ਵਿਹੜੇ ਦੇ ਵਿੱਚ ਮੇਲੇ ਲੱਗਦੇ ਰਹਿਣ ਤੇ ਰੌਣਕਾਂ ਲੱਗੀਆਂ ਰਹਿਣ ਤੇ ਸਾਡੇ ਵਰਗੀਆਂ ਦੁਖਿਆਰੀਆਂ ਮਾਵਾਂ ਨੂੰ ਵੀ ਥੋੜ੍ਹਾ ਜਿਹਾ ਸਕੂਨ ਮਿਲਦਾ ਇੱਥੇ ਆ ਕੇ। ਮੈਂ ਤਹਿ ਦਿਲੋਂ ਪਾਲ ਬੇਟੇ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਪਰਮਾਤਮਾ ਇਹਨੂੰ ਚੜ੍ਹਦੀ ਕਲਾ ਵਿੱਚ ਰੱਖੇ, ਖੁਸ਼ੀਆਂ ਬਖਸ਼ੇ। ਵਾਹਿਗੁਰੂ ਜੀ ਕਾ
ਮੀਡੀਆ ਤੋਂ ਇੱਕ ਮਿੰਟ ਬੁਲਾਓ, ਭਾਵੇਂ ਬੁਲਾਇਓ ਜ਼ਰੂਰ ਤੁਸੀਂ। ਆਏ ਹਾਏ, ਆਪ ਹੀ ਫੋਨ ਕਰ ਦੋ।
ਮੈਨੂੰ ਬਹੁਤ ਚੰਗਾ ਲੱਗ ਰਿਹਾ ਹੈ ਕਿਉਂਕਿ ਧੀਆਂ ਭੈਣਾਂ ਸਾਰੀਆਂ ਦੇ ਚਿਹਰਿਆਂ ਤੇ ਖੁਸ਼ੀਆਂ ਨੇ। ਸਾਡੀ ਭੈਣ, ਉਹਦੇ ਚਿਹਰੇ ਤੇ ਖੁਸ਼ੀ ਆ, ਕਿਉਂਕਿ ਦੂਜਿਆਂ ਨੂੰ ਖੁਸ਼ੀਆਂ ਵੰਡਣੀਆਂ ਵੀ ਬਹੁਤ ਵੱਡੀ ਗੱਲ ਹੁੰਦੀ ਆ। ਤੁਹਾਡੇ ਅੰਦਰ ਦਰਦ ਆ, ਆਪਣੇ ਦਰਦ ਨੂੰ ਅੰਦਰ ਸਮਾ ਲੈਣਾ ਔਰ ਦੂਜਿਆਂ ਨੂੰ ਸਮਾਈਲ ਦੇ ਕੇ ਖੁਸ਼ੀਆਂ ਦੇਣੀਆਂ, ਇਹ ਵੀ ਬਹੁਤ ਵੱਡਾ ਕਹਿੰਦੇ ਇੱਕ ਦਾਨ ਹੁੰਦਾ ਹੈ, ਬਹੁਤ ਵੱਡੀ ਸੇਵਾ ਹੁੰਦੀ ਆ ਕਿਸੇ ਦੀ ਝੋਲੀ 'ਚ ਖੁਸ਼ੀ ਪਾਉਣੀ। ਸਮਾਊ ਦੇ ਵਿੱਚ, ਪਿੰਡ ਸਮਾਊ ਦੇ ਵਿੱਚ ਸਾਡਾ ਬੇਟਾ ਪਾਲ, ਮੈਂ ਤਾਂ ਇਹੀ ਕਹਿੰਦੀ ਹੁੰਦੀ ਹਾਂ ਕਿ ਮੈਨੂੰ ਪਾਲ ਦੇ ਵਿੱਚੋਂ ਤਿੰਨ ਰਿਸ਼ਤੇ ਨਜ਼ਰ ਆਉਂਦੇ ਨੇ ਆਪਣੇ। ਮੈਨੂੰ ਆਪਣਾ ਪਿਓ ਵੀ ਨਜ਼ਰ ਆਉਂਦਾ ਇਹਦੇ ਵਿੱਚੋਂ, ਔਰ ਆਪਣਾ ਭਰਾ ਵੀ ਨਜ਼ਰ ਆਉਂਦਾ ਹੈ, ਔਰ ਆਪਣਾ ਪੁੱਤ ਵੀ ਨਜ਼ਰ ਆਉਂਦਾ ਹੈ। ਇਹਨੇ ਸਾਰੀਆਂ ਜਿੰਨੀਆਂ ਵੀ ਕੁੜੀਆਂ ਨੇ, ਧੀਆਂ ਭੈਣਾਂ ਨੇ, ਕੋਈ ਸਮਾਜ ਦੇ ਵਿੱਚ ਸਹੁਰੇ ਘਰੋਂ ਦੁਖੀ ਆ, ਕਿਸੇ ਦਾ ਕੋਈ ਮਾਂ-ਬਾਪ ਹੈ ਨਹੀਂ, ਜਾਂ ਕੋਈ ਮੁਸ਼ਕਲਾਂ ਵਿੱਚੋਂ ਕੋਈ ਲੰਘ ਰਿਹਾ, ਕੋਈ ਦੁਖੀ ਆ, ਕੋਈ ਦਰਦ ਦੇ ਵਿੱਚ ਇੰਨੀ ਭਿੱਜੀ ਹੋਈ ਆ ਕਿ ਉਹ ਬਿਲਕੁਲ ਡਿਪਰੈਸ਼ਨ 'ਚ ਗਈ ਹੋਈ ਆ। ਤੇ ਉਹ ਮਤਲਬ ਕਿ ਉਹ ਜਿਹੜੀਆਂ ਧੀਆਂ ਨੇ, ਉਹਨਾਂ ਨੂੰ ਇੱਥੇ ਆ ਕੇ ਖੁਸ਼ੀ ਮਿਲਦੀ ਆ। ਇਹ ਵੀਰ ਜਿਹੜਾ ਹੈਗਾ, ਇਹ ਭਰਾ ਇਹ ਜਿਹੜਾ ਬਾਪ ਬਣ ਕੇ ਸਭ ਦੇ ਸਿਰ ਤੇ ਹੱਥ ਰੱਖਦਾ ਹੈ, ਸਭ ਨੂੰ ਕਲਾਵੇ 'ਚ ਲੈਂਦਾ ਹੈ, ਸਭ ਦੇ ਦਰਦ ਆਪ ਅੰਦਰ ਸਮੇਟ ਲੈਂਦਾ। ਉਹਦੇ ਅੰਦਰ ਕਿੰਨਾ ਦਰਦ ਆ, ਇਹ ਮੈਂ ਦੇਖਦੀ ਹੁੰਦੀ ਆ, ਕਿਉਂਕਿ ਜਦੋਂ ਛੋਟਾ ਸੀਗਾ, ਉਦੋਂ ਮਾਂ ਇਸ ਸੰਸਾਰ 'ਚੋਂ ਵਿਦਾ ਹੋ ਗਈ ਸੀ। ਤੇ ਉਹ ਮਮਤਾ, ਉਹ ਮਾਂ ਦੀ ਜਿਹੜੀ ਮਮਤਾ, ਉਹ ਤੁਹਾਡੇ ਸਾਰੀਆਂ ਧੀਆਂ ਭੈਣਾਂ ਜਿੰਨੀਆਂ ਵੀ ਆਉਂਦੀਆਂ, ਉਹਨਾਂ ਦੇ ਵਿੱਚੋਂ ਲੱਭਦਾ ਪਿਆ ਹੈ। ਸੋ ਉਹੀ ਹੈ ਕਿ ਆਪ ਦਰਦ ਸਹਿ ਕੇ ਦੂਜਿਆਂ ਨੂੰ ਖੁਸ਼ੀਆਂ ਦੇਣੀਆਂ, ਦੂਜਿਆਂ ਨੂੰ ਤੁਸੀਂ ਕਲਾਵੇ 'ਚ ਲੈਣਾ, ਭਰ ਕੇ ਝੋਲੀਆਂ ਭੇਜਣੀਆਂ, ਇਹ ਕਿਸੇ ਅਲੱਗ ਜਿਹੜੀਆਂ ਕੋਈ ਰੂਹਾਂ ਰੱਬ ਭੇਜਦਾ ਇੱਥੇ, ਰੱਬੀ ਰੂਹਾਂ ਜਿਹੜੀਆਂ ਰੱਬ ਦੀਆਂ ਬਖਸ਼ੀਆਂ ਹੋਈਆਂ ਰੂਹਾਂ ਹੁੰਦੀਆਂ ਨੇ, ਉਹਨਾਂ ਦੇ ਹਿੱਸੇ ਇਹ ਕੰਮ ਆਉਂਦੇ ਨੇ। ਸੋ ਅੱਜ ਮੈਂ ਇੱਥੇ ਆਈ ਹਾਂ ਤੇ ਮੈਨੂੰ ਵੀ ਚਿਹਰੇ ਤੇ ਖੁਸ਼ੀ ਆ, ਕਿੰਨਾ ਵਿਹੜਾ ਭਰਿਆ ਪਿਆ ਧੀਆਂ ਭੈਣਾਂ ਦੇ ਨਾਲ, ਸਾਰਿਆਂ ਦੇ ਚਿਹਰੇ ਤੇ ਖੁਸ਼ੀਆਂ ਨੇ। ਜਿਹੜੀਆਂ ਦਰਦ ਲੈ ਕੇ ਇੱਥੇ ਆਈਆਂ ਸੀ, ਸਭ ਦੇ ਚਿਹਰੇ ਤੇ ਖੁਸ਼ੀਆਂ ਨੇ। ਔਰ ਮੈਂ ਇਸ ਬੱਚੇ ਨੂੰ ਦੁਆ ਦਿੰਦੀ ਹਾਂ, ਸੱਚੇ ਪਾਤਸ਼ਾਹ ਤੇਰੇ ਵਿਹੜੇ ਨੂੰ ਏਦਾਂ ਹੀ ਭਰਿਆ ਰੱਖੇ ਔਰ ਤੂੰ ਹਮੇਸ਼ਾ ਏਦਾਂ ਹੀ ਕਰਮ ਕਰਦਾ ਰਵੇਂ, ਤੇਰੇ ਘਰ 'ਚ ਬਰਕਤਾਂ ਹੋਣ ਔਰ ਹਮੇਸ਼ਾ ਤਰੱਕੀਆਂ ਕਰੇ। ਜਿਹੜੀਆਂ ਦੁਖੀ ਹਿਰਦੇ ਵਾਲੀਆਂ ਮਾਵਾਂ, ਧੀਆਂ, ਭੈਣਾਂ ਨੇ, ਉਹਨਾਂ ਦੇ ਹਿਰਦਿਆਂ ਨੂੰ ਹਮੇਸ਼ਾ ਠਾਰ ਕੇ ਭੇਜੇ, ਉਹਨਾਂ ਦੇ ਝੋਲੀਆਂ ਭਰ ਕੇ ਭੇਜੇ, ਉਹਨਾਂ ਨੂੰ ਆਸ਼ੀਰਵਾਦ ਦੇ ਕੇ ਭੇਜੇ, ਜਿੱਦਾਂ ਅੱਜ ਅਸੀਂ ਖੁਸ਼ ਹੋ ਕੇ ਆਏ। ਜਿਉਂਦਾ ਵਸਦਾ।
ਮੈਂ ਆਪਣੇ ਵੱਡੇ ਭੈਣ ਜੀ, ਮੇਰੇ ਗੁਰੂ ਮਾਂ, ਉਹਨਾਂ ਦਾ ਆਸ਼ੀਰਵਾਦ ਲੈ ਕੇ ਮੈਂ ਦੋ ਲਾਈਨਾਂ ਸੁਣਾਉਣੀ ਆ। ਉਸ ਤੋਂ ਪਹਿਲਾਂ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਮਾਤਾ ਚਰਨ ਕੌਰ ਜੀ ਦਾ ਕਿ ਮੈਂ ਜਿਵੇਂ ਪ੍ਰਭਸ਼ਰਨ ਮੈਮ ਹੋਣਾਂ ਨੇ ਕਿਹਾ ਕਿ ਅਸੀਂ ਤੇ ਪਾਲ ਦੇ ਨਾਲ ਹੀ ਇਹ ਸਾਰਾ ਦਰ ਦਰ ਅਸੀਂ ਕਰਦੇ ਕੁਛ ਨਹੀਂ ਆ, ਅਸੀਂ ਤਾਂ ਬਸ ਅੱਗੇ ਅੱਗੇ ਲਾਉਣ ਵਾਲੇ ਹੀ ਆ, ਪਰ ਇਹ ਹੈ ਕਿ ਪਾਲ ਲਈ ਇੱਕ ਵਾਰੀ ਜ਼ੋਰਦਾਰ ਤਾੜੀਆਂ, ਬਹੁਤ ਜ਼ਿਆਦਾ ਤਾੜੀਆਂ। ਉਹ ਤਾਂ ਕਿ ਇਹ ਸਾਰਾ ਜੋ ਕੁਝ ਉਹ ਕਰ ਲੈਂਦਾ ਹੈ, ਅਸੀਂ ਸਾਰਾ ਕੁਝ ਹੁੰਦਿਆਂ ਸੁੰਦਿਆਂ ਵੀ ਸਾਡੇ ਤੋਂ ਨਹੀਂ ਹੁੰਦਾ। ਸੋ ਤੈਨੂੰ ਬਹੁਤ ਬਹੁਤ ਮੁਬਾਰਕਾਂ ਸਾਰੀ ਟੀਮ ਨੂੰ, ਔਰ ਛੋਟੇ ਸਿੱਧੂ ਦੀ ਲੋਹੜੀ ਹੈ, ਸੋ ਮੈਂ ਮਾਤਾ ਜੀ ਨੂੰ, ਉਹਨਾਂ ਦੇ ਬਾਪੂ ਜੀ ਨੂੰ, ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦੀ ਹਾਂ। ਔਰ ਦੋ ਲਾਈਨਾਂ ਸੁਣਾ ਦਿੰਦੀ ਹਾਂ, ਧੀਆਂ ਨੂੰ ਸਹੁਰੇ ਤੋਰ ਕੇ, ਨੀ ਮੇਰੀ ਰਾਣੀ ਏ ਮਾਏ, ਤੇਰਾ ਕਿਹਾ ਕੁ ਲੱਗਦਾ ਜੀ ਨੀ ਅੰਮੀਏ। ਧੀਆਂ ਨੂੰ ਸਹੁਰੇ ਤੋਰ ਕੇ ਨੀ ਮੇਰੀ ਰਾਣੀ ਏ ਮਾਏ, ਤੇਰਾ ਕਿਹਾ ਕੁ ਲੱਗਦਾ ਜੀ ਨੀ ਅੰਬੀਏ। ਨੀ ਨੂੰਹਾਂ ਨੂੰ ਪੇਕੇ ਤੋਰ ਦੇ ਨੀ ਮੇਰੀ ਰਾਣੀ ਏ ਮਾਏ ਨੀ, ਨੀ ਕਦੇ ਸਾਨੂੰ ਬੁਲਾ ਲੈ ਕੋਲ ਨੀ ਅੰਬੀਏ, ਨੀ ਕਦੇ ਸਾਨੂੰ ਬੁਲਾ ਲੈ ਕੋਲ ਨੀ ਅੰਬੀਏ। Thank you.
ਸੋ ਮੈਂ ਜਦੋਂ ਮਾਤਾ ਜੀ ਸਾਡੇ ਕੋਲੇ ਪਹਿਲਾਂ ਆਏ ਸੀ, ਮੈਂ ਇੱਕ ਉਦੋਂ ਘੋੜੀ ਗਾਈ ਸੀ, ਜਿਹੜੀ ਘੋੜੀ ਨੂੰ ਸਾਡੇ ਅਕਾਲ ਪੁਰਖ ਵਾਹਿਗੁਰੂ ਜੀਆਂ ਨੇ ਨੇੜੇ ਹੋ ਕੇ ਸੁਣਿਆ। ਅੱਜ ਮੈਂ ਮਾਤਾ ਦੀ ਹਾਜ਼ਰੀ ਦੇ ਵਿੱਚ ਉਹੀ ਘੋੜੀ ਦੁਬਾਰਾ ਗਾਵਾਂਗਾ।
ਪੁੱਤਰਾਂ ਦਾ ਜੰਮਣਾ ਵੇ ਰਾਜਾ, ਨੂੰਹਾਂ ਦਾ ਆਉਣਾ ਵੇ। ਪੁੱਤਰਾਂ ਦਾ ਜੰਮਣਾ ਵੇ ਰਾਜਾ, ਨੂੰਹਾਂ ਦਾ ਆਉਣਾ ਵੇ। ਅੰਬਰ ਦੀ ਵਰਖਾ ਵੇ ਰਾਜਾ, ਨਿਤ ਨਿਤ ਨਾ ਹੋਵੇ ਵੇ। ਰਾਣੀ ਕਹੇ ਸੁਣ ਵੇ ਰਾਜਾ, ਮੰਨ ਮੇਰੀ ਬਾਤ ਨੂੰ। ਗਾਗਰ ਦੇ ਸੁਚੜੇ ਜੇ ਮੋਤੀ।